ਆਹ ਆਪਾਂ ਨਾਮ ਲਿਖਤਾ ਇੱਥੇ। ਆਹ ਵੀ ਲੱਗੇ ਹੋਏ ਆ।
कुछ सपने पूरे करने हैं, कुछ मंजिलों से मिलना है। कुछ सपने पूरे करने हैं, कुछ मंजिलों से मिलना है। अभी सफ़र शुरू हुआ है, मुझे बहुत दूर तक चलना है। ਆਪਾਂ ਹੋਟਲ ਤੋਂ ਹੋ ਗਏ ਫਾਰਗ ਤੇ ਅੱਜ ਆਪਾਂ ਚਿਨਾਬ ਦਰਿਆ ਦੇ ਨਾਲ ਨਾਲ ਘੁੰਮਾਂਗੇ। ਤੇ ਚਿਨਾਬ ਦਰਿਆ ਕਹਿ ਲਓ ਵੀ ਉਹ ਦਰਿਆ ਵਾ ਜਿਹਦੇ ਵਿੱਚ ਸੋਹਣੀ ਮਹੀਵਾਲ ਨੂੰ ਮਿਲਣ ਜਾਂਦੀ ਆ ਤੇ ਉਹਦੇ ਘਰ ਦੇ ਘੜਾ ਬਦਲ ਦਿੰਦੇ ਆ, ਕੱਚਾ ਰੱਖ ਦਿੰਦੇ ਆ, ਪਰ ਫਿਰ ਵੀ ਉਹਨੂੰ ਪਤਾ ਹੁੰਦਾ ਕਿ ਕੱਚਾ ਘੜਾ, ਫਿਰ ਵੀ ਸੋਹਣੀ ਜਿਹੜੀ ਦੂਜੇ ਪਾਸੇ ਜਾਣ ਲਈ, ਦਰਿਆ ਦੇ ਦੂਸਰੇ ਪਾਸੇ ਜਾਣ ਵਾਸਤੇ ਕੱਚੇ ਘੜੇ ਨਾਲ ਹੀ ਛਾਲ ਮਾਰ ਦਿੰਦੀ ਆ। ਤੇ ਫਿਰ ਮਹੀਵਾਲ ਦੇਖਦਾ ਵਾ ਵੀ ਉਹ ਲਹਿਰਾਂ 'ਚ ਡੁੱਬ ਰਹੀ ਆ, ਤਾਂ ਉਹ ਵੀ ਉਹਦੇ ਵਿੱਚ ਹੀ ਛਾਲ ਮਾਰ ਦਿੰਦਾ। ਤੇ ਮੇਰੇ ਹਿਸਾਬ ਨਾਲ ਸ਼ਾਇਦ ਕਿ ਉਹਨਾਂ ਦੀ ਕਹਾਣੀ ਇੱਥੇ ਹੀ ਖਤਮ ਹੋ ਜਾਂਦੀ ਆ। ਪਰ ਆਪਾਂ ਉਸੇ ਹੀ ਚਿਨਾਬ ਦਰਿਆ ਦੇ ਆਲੇ ਦੁਆਲੇ ਘੁੰਮਾਂਗੇ ਅੱਜ। ਤੇ ਸਮਾਨ ਬੰਨ੍ਹ ਲਿਆ ਮੋਟਰਸਾਈਕਲ ਦੇ ਨਾਲ। ਤੇ ਅੱਜ ਕਹਿ ਲਓ ਵੀ ਬਰਫ਼ ਪੈਣ ਤੋਂ, ਇਹ ਜਿਹੜੀ ਵੀਡੀਓ ਆ ਬਰਫ਼ ਪੈਣ ਤੋਂ 5 ਦਿਨ ਪਹਿਲਾਂ ਦੀ ਰਿਕਾਰਡ ਆ। ਤੇ ਆਪਾਂ ਨਿਕਲ ਚੱਲੀਏ, ਆਓ ਚੱਲੀਏ। ਹਾਂਜੀ ਦੋਸਤੋ, ਅੱਜ ਆਪਾਂ ਸੈਰ ਕਰਦੇ ਹਾਂ ਖੂਬਸੂਰਤ ਪਹਾੜਾਂ ਦੀ। ਜਦੋਂ ਪੱਤਝੜ ਦੀ ਰੁੱਤ ਹੋਵੇ, ਜਿਹੜੇ ਪੱਤੇ ਆ ਉਹ ਤੁਹਾਨੂੰ ਪੀਲੇ ਰੰਗ ਦੇ ਦਿਸਣ। ਆਹ ਇੱਕ ਜੀਪ ਸੀ ਜਿਹਨੂੰ ਟੋਅ ਕਰਕੇ ਲੈ ਕੇ ਚੱਲੇ ਆ, ਕੋਈ ਨਾ ਕੋਈ ਉਹ 'ਚ ਨੁਕਸ ਪੈ ਗਿਆ। ਜਦੋਂ ਪਹਾੜਾਂ ਦੇ ਵਿੱਚ ਕਿਸੇ ਗੱਡੀ ਨੂੰ ਜ਼ਿਆਦਾਤਰ ਨੁਕਸ ਇੱਥੇ ਇਹ ਆ ਕਿ ਜਦੋਂ ਪਹਾੜਾਂ ਦੇ ਵਿੱਚ ਤੁਸੀਂ ਲੇਹ ਲੱਦਾਖ ਵੱਲ ਨੂੰ ਜਾਂਦੇ ਹੋ ਤਾਂ ਉਸ ਜਗ੍ਹਾ 'ਤੇ ਜਾ ਕੇ ਆਕਸੀਜਨ ਘੱਟ ਜਾਂਦੀ ਆ। ਆਕਸੀਜਨ ਜਦੋਂ ਘੱਟ ਜਾਂਦੀ ਆ, ਜਿਹੜੀਆਂ ਨਵੀਆਂ ਗੱਡੀਆਂ ਨੇ ਜਿਨ੍ਹਾਂ ਦੇ ਵਿੱਚ ਤੇਲ ਦੇ ਨਾਲ ਨਾਲ ਯੂਰੀਆ ਪੈਂਦਾ, ਉਹ ਤਕਰੀਬਨ ਜਾ ਕੇ ਉੱਥੇ ਖਰਾਬ ਹੋ ਜਾਂਦੀਆਂ ਨੇ ਜ਼ਿਆਦਾਤਰ। ਅਤੇ ਇਸ ਕਰਕੇ ਇਹ ਵੀ ਭੁਲੇਖਾ ਕੱਢ ਦਿਓ ਕਿ ਚਾਹੇ ਥਾਰ ਲੈ ਜਾਓ, ਚਾਹੇ ਵੱਡੀ ਤੋਂ ਵੱਡੀ ਗੱਡੀ ਲੈ ਜਾਓ, ਜੇ ਉਹਨੇ ਬੰਦ ਹੋ ਗਈ ਤਾਂ ਫਿਰ ਉਹਦੇ ਕੋਲ ਹੋਰ ਕੋਈ ਰਸਤਾ ਨਹੀਂ, ਟੋਹ ਹੀ ਆ। ਅਤੇ ਇਸ ਬੰਦੇ ਨੂੰ ਪੁੱਛਿਆ ਕਿ ਤੈਨੂੰ ਟੋਹ ਕਰਨ ਦੇ ਕਿੰਨੇ ਪੈਸੇ ਯਾਨੀ ਕਿ ਲਏ ਤੁਸੀਂ ਇਸ ਗੱਡੀ ਨੂੰ, ਤਾਂ ਉਸ ਨੇ ਦੱਸਿਆ ਕਿ ਮੈਂ 30,000 ਰੁਪਈਏ ਦੇ ਵਿੱਚ ਟੋਹ ਕਰਕੇ ਲੈ ਕੇ ਆਇਆ ਲੇਹ ਤੋਂ ਮਨਾਲੀ ਤੱਕ। ਚਲੋ, ਖੱਬੇ ਪਾਸੇ ਆਪਣੇ ਚਿਨਾਬ ਦਰਿਆ, ਜਿਹਦੇ ਬਾਰੇ ਆਪਾਂ ਪਹਿਲਾਂ ਹੀ ਗੱਲ ਕਰ ਚੁੱਕੇ ਹਾਂ ਕਿ ਸੋਹਣੀ ਮਹੀਵਾਲ ਦੇ ਕਿੱਸੇ ਐਂਡ ਜਿਹੜਾ ਹੈਗਾ ਉਹ ਚਿਨਾਬ ਦਰਿਆ ਦੇ ਵਿੱਚ ਜਾ ਕੇ ਨਿਬੜਦੀ ਆ ਉਹਨਾਂ ਦੀ ਸਾਰੀ ਸਟੋਰੀ ਆ ਜਿਹੜੀ। ਅਤੇ ਹੁਣ ਆਪਾਂ ਕੈਲਾਂਗ ਤੋਂ ਇੱਕ ਖੂਬਸੂਰਤ, ਸਿਰਫ ਆਪਾਂ ਅੱਜ ਦੀ ਦਿਹਾੜੀ ਕਿਸੇ ਜਗ੍ਹਾ 'ਤੇ ਡਰੋਨ ਉਡਾਵਾਂਗੇ ਅਤੇ ਅੱਗੇ ਐਪਲ ਬਾਗ ਆ ਅਤੇ ਆਪਾਂ ਉਹ ਬਾਗ ਦੇਖਦੇ ਹਾਂ ਅਤੇ ਚਿਨਾਬ ਦਰਿਆ ਆਪਣੇ ਨਾਲ ਨਾਲ ਚੱਲ ਰਿਹਾ ਅਤੇ ਚਿਨਾਬ ਦਰਿਆ ਦੇ ਨਾਲ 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 ਚੱਲਦੇ ਹਾਂ ਅਤੇ ਗੱਲਾਂ ਕਰਦੇ ਹਾਂ। ਇਹ ਜਿਹੜਾ ਸਫ਼ਰ ਆ ਬੜਾ ਖੂਬਸੂਰਤ ਆ। ਇੱਕ ਪਹਾੜੀਆਂ ਬੜੀਆਂ ਖੂਬਸੂਰਤ ਆ, ਉੱਤੋਂ ਅੱਖਾਂ ਨੂੰ ਇੰਨੀ ਖੂਬਸੂਰਤੀ ਲੱਗਦੀ ਆ। ਅੱਗੇ ਐਪਲ ਬਾਗ ਆ ਗਿਆ, ਆਪਾਂ ਪਹਿਲਾਂ ਸੇਬਾਂ ਦਾ ਬਾਗ ਦੇਖੀਏ, ਅਗਲੀਆਂ ਗੱਲਾਂ ਕਰਦੇ ਹਾਂ ਅੱਗੇ।
ਪਹਿਲਾਂ ਤਾਂ ਆਹ ਲਿਖਿਆ ਹੋਇਆ ਵਾ, ਉਹਦੇ ਪਿੱਛੇ ਸੇਬ ਲੱਗੇ ਹੋਏ ਆ। ਦੇਖੋ ਕਿੰਨੇ ਸੋਹਣੇ ਸੇਬ ਲੱਗੇ ਹੋਏ ਆ ਬੂਟੇ ਨੂੰ। ਆਪਾਂ ਹੋਰ ਕਿਸੇ ਬੂਟੇ ਕੋਲੇ ਚੱਲਦੇ ਆ। ਮੈਂ ਸੇਬ ਲੱਗੇ ਤਾਂ ਬਹੁਤ ਵਾਰੀ ਦੇਖੇ ਆ, ਪਰ ਪੱਕੇ ਹੋਏ ਸੇਬ ਨਹੀਂ ਦੇਖੇ। ਇਹ ਰਾਇਲ ਐਪਲ ਆ, ਇਹ ਰਾਇਲ। ਆਹ ਦੇਖੋ, ਆਹ ਜਾਮਣੀ ਰੰਗ ਦਾ ਐਪਲ, ਉਹ ਅੱਗੇ ਲੱਗੇ ਹੋਏ ਆ, ਆਪਾਂ ਜ਼ੂਮ ਕਰਦੇ ਹਾਂ। ਆਹ ਦੇਖੋ, ਇਹਨੂੰ ਕਿਹੜੇ ਰੰਗ ਦੇ ਲੱਗੇ ਆ, ਜਾਮਣੀ ਜਿਹੇ ਲੱਗੇ ਹੋਏ ਆ। ਇਹ ਇਸੇ ਤਰੀਕੇ ਲੱਗੇ ਹੋਏ। ਇਹ ਬਾਗ ਆ, ਕਾਫੀ ਵੱਡਾ ਵਾ ਬਾਗ, ਤੇ ਉੱਥੇ ਕਿਤੇ ਬਹੁਤ ਲੱਗੇ ਹੋਏ ਆ। ਆਹ ਦੇਖੋ, ਹੋਰ ਦੇਖੀਏ ਨੇੜੇ ਜੇ ਕਿਤੇ ਹੋਰ ਸੀਨ ਬਣਦਾ ਕਿਤੇ। ਹਾਂ, ਆਹ ਨੇੜੇ ਬਣਿਆ ਇੱਕ ਸੀਨ। ਆਹ ਦੇਖੋ, ਐਪਲ ਲੱਗੇ ਹੋਏ।
ਇਹ ਸੇਬਾਂ ਦੀ ਜਿਹੜੀ ਕੁਆਲਿਟੀ ਆ ਬਹੁਤ, ਆਪਣੇ ਪੰਜਾਬ ਦੇ ਵਿੱਚ ਇਹ 250 ਰੁਪਈਏ ਤੋਂ ਪਲੱਸ ਕਿੱਲੋ ਵਿਕਣ ਵਾਲੇ ਸੇਬ ਨੇ, ਪਰ ਜੇ ਮਿਲ ਜਾਣ।
ਇਹ ਸਭ ਐਪਲ ਇਹ ਤੋੜ ਕੇ ਹਫ਼ਤੇ ਕੁ ਦੇ ਵਿੱਚ ਹੀ ਖਾਧੇ ਜਾਣਗੇ। ਤਾਂ ਕਰ
ਪਰ ਆਪਣੇ ਜਦੋਂ ਸੇਬ ਆਉਂਦੇ ਆ ਇਹ 20-20 ਦਿਨ, 25-25 ਦਿਨ ਪੁਰਾਣੇ ਹੁੰਦੇ ਆ।
ਆਲੇ ਦੁਆਲੇ ਦਾ ਮਾਹੌਲ ਇਦਾਂ ਦਾ, ਉਹ ਸਾਹਮਣੇ
ਅਤੇ ਸੇਬਾਂ ਦੇ ਇੱਧਰਲੇ ਪਾਸੇ ਵਿਊ ਦੇਖੀਏ ਅਤੇ ਇਹ ਖੜ੍ਹਾ ਜੀ ਆਪਣਾ ਬੁਲਟ ਮੋਟਰਸਾਈਕਲ, ਜਿਹਦਾ ਨਾਮ ਰੱਖਿਆ ਹੋਇਆ ਯਮਦੂਤ, ਯਾਨੀ ਕਿ ਟੋਇਆਂ ਟਿੱਬਿਆਂ ਵਾਸਤੇ ਯਮਦੂਤ, ਚੜ੍ਹਾਈ ਦਾ ਯਮਦੂਤ।
ਬਾਬਾ ਜੀ ਵਾਂਗੂ ਜਮਦੂਤ ਜਿਪਸੀ ਆ ਗਈ ਅੱਗੇ, ਸੋਹਣੀ ਲੱਗ ਰਹੀ ਆ।
ਅਤੇ
ਚਲੋ,
ਸਾਹਮਣੇ ਜਿਪਸੀ ਆ ਰਹੀ ਆ, ਦੇਖੋ ਕਿੰਨੀ ਖੂਬਸੂਰਤ ਲੱਗਦੀ ਆ। ਅਤੇ ਇੱਥੇ ਕੋਈ ਕੋਈ ਗੱਡੀ ਨਿਕਲਦੀ ਆ, ਕਿਤੇ ਕਿਤੇ ਟਰੈਫਿਕ ਆਉਂਦਾ।
ਐਪਲ ਦਾ ਬਾਗ ਦੇਖਦੇ ਸੀਗੇ, ਪਿੱਛੇ ਐਪਲ ਆ ਆਪਣੇ ਲੱਗੇ ਹੋਏ, ਵੱਡੇ ਵੱਡੇ ਲੱਗੇ ਹੋਏ। ਅਚਾਨਕ ਹੀ ਬ੍ਰੇਕ ਲਾ ਲਈ ਤੇ ਇੱਥੇ ਰੁਕੇ ਆ ਥੋੜੀ ਦੇਰ।
ਆਹ ਪੀਲੇ ਪੱਤੇ ਆ ਜਿਹੜੇ,
ਐਨਕਾਂ ਲਾਈਆਂ। ਇਹ ਕਿੰਨਾ ਸੋਹਣਾ ਵਿਊ ਲੱਗਦਾ, ਵਾਹ ਜੀ ਵਾਹ। ਤੇ ਅਸਮਾਨ ਤੇ ਤਾਂ ਕਹਿ ਲਓ ਤੁਸੀਂ ਕਮਾਲ ਹੀ ਹੋਇਆ ਪਿਆ, ਅਸਮਾਨ ਤਾਂ ਜਮਾਂ ਹੀ ਨੀਲਾ। ਆ ਅੱਗੇ ਨੂੰ ਜਾਣ ਵਾਲੀ ਸੜਕ, ਚੱਲਦੇ ਹਾਂ ਆਪਾਂ ਅੱਗੇ ਨੂੰ।
ਆ ਪੁਲ ਬਣਿਆ ਹੋਇਆ ਇੱਧਰ ਦੀ, ਇੱਧਰੋਂ ਕਿੰਨਾ ਤੇਜ਼ ਆ ਤੇ ਇੱਧਰ ਦੀ ਇੰਨਾ ਕੁ ਹੋ ਕੇ ਨਿਕਲ ਜਾਂਦਾ।
ਇੰਨੀ ਖੂਬਸੂਰਤੀ ਨਾਲ ਇਹ ਕੈਮਰੇ 'ਚ ਕੈਦ ਹੋ ਗਈ ਆ, ਪਰ ਅੱਖਾਂ ਨੂੰ ਜਿਹੜੀ ਦਿਸਣੀ ਆ ਚੀਜ਼ ਉਹਦੇ ਵਰਗੀ ਗੱਲ ਨਹੀਂ ਬਣਦੀ। ਪਰ ਫਿਰ ਵੀ ਕੋਸ਼ਿਸ਼ ਕੀਤੀ ਆ ਕਿ ਤੁਹਾਨੂੰ ਦਿਖਾਇਆ ਜਾਵੇ। ਅਤੇ ਹੁਣ ਆਪਾਂ ਚਿਨਾਬ ਦਰਿਆ ਦੇ ਕੰਢੇ ਵੱਲ ਨੂੰ ਜਾ ਰਹੇ ਹਾਂ, ਜਿਹੜਾ ਇੱਕ ਕੱਚਾ ਰਸਤਾ। ਅਤੇ ਇੱਥੇ ਟੂਰਿਸਟ ਆਏ ਵੀ ਹੋਏ ਆ, ਕੁਝ ਪੰਜਾਬ ਦੇ ਵੀ ਆਏ ਹੋਏ ਆ। ਅਤੇ ਇੱਕ ਪਹਿਲਾਂ ਕੋਲ ਦੀ ਗੱਡੀ ਲੰਘੀ ਸੀ ਪੰਜਾਬ ਨੰਬਰ, ਸ਼ਾਇਦ ਇਹੀ ਆ ਜਿਹੜੀ ਖੜ੍ਹੀ ਆ। ਅਤੇ ਆਪਾਂ ਇੱਥੇ ਰੁਕਦੇ ਹਾਂ ਅਤੇ ਇੱਥੇ ਦੀ ਖੂਬਸੂਰਤੀ ਦਾ ਥੋੜ੍ਹਾ ਜਿਹਾ ਆਨੰਦ ਲੈਂਦੇ ਹਾਂ ਵੀ ਇੱਥੇ ਕਿਹੋ ਜਿਹੇ ਹਾਲਾਤ ਆ, ਕਿੱਦਾਂ ਦੀ ਖੂਬਸੂਰਤੀ ਆ। ਅਤੇ ਇੱਥੇ ਆਪਾਂ ਡਰੋਨ ਉਡਾਉਂਦੇ ਹਾਂ ਅਤੇ ਡਰੋਨ ਦੇ ਨਾਲ ਦੇਖਦੇ ਹਾਂ। ਕੁਝ ਡਰੋਨ ਸ਼ਾਟ ਦੇਖੋ ਤੁਸੀਂ। ਅਤੇ ਆਪਾਂ ਇੱਥੇ ਬਾਈਕ ਨੂੰ ਕਰ ਲਿਆ ਪਾਰਕ ਅਤੇ ਹੁਣ ਆਪਾਂ ਉਡਾਈਏ ਡਰੋਨ।
ਪਹਾੜੀ ਦਰਿਆ ਦੇ ਕੰਢੇ।
ਅਤੇ ਡਰੋਨ ਦੇ ਨਾਲ ਵਿਊ ਦੇਖੋ ਤੁਸੀਂ ਵੀ ਪਹਾੜੀਆਂ ਕਿੰਨੀਆਂ ਸੋਹਣੀਆਂ ਨੇ, ਅਕਾਸ਼ ਕਿੰਨਾ ਸਾਫ਼ ਆ। ਅਤੇ ਜਦ ਕਿ ਸਾਨੂੰ ਤਾਂ ਇੱਥੇ ਅਕਾਸ਼ ਵੀ ਓਨਾ ਸਾਫ਼ ਨਹੀਂ ਦੀਂਹਦਾ, ਫਿਰ ਦਰਿਆ ਦਾ ਪਾਣੀ ਕਿੰਨਾ ਸਾਫ਼ ਆ। ਅਤੇ ਇੱਥੇ ਚਾਹੇ ਪੱਥਰ ਹੀ ਪਏ ਆ, ਪੱਥਰਾਂ ਦੇ ਵਿੱਚ ਕੂੜਾ ਕਰਕਟ ਵੀ ਹੈ ਨਹੀਂ ਗਾ। ਅਤੇ ਤੁਸੀਂ ਕੁਝ ਜਿਹੜੇ ਡਰੋਨ ਸ਼ਾਟ ਆ ਇਹਨਾਂ ਨੂੰ ਇੰਜੋਏ ਕਰੋ, ਫਿਰ ਆਪਾਂ ਅੱਗੇ ਕਰਦੇ ਹਾਂ ਗੱਲਬਾਤ।
ਬਣਾ ਬਣਾ ਬਣਾ, ਦਿਖਦਾ।
ਇੱਥੇ ਦੋ ਪਰਿਵਾਰ ਮਿਲ ਗਏ ਜਿਹੜੇ ਗੱਡੀ 'ਤੇ ਘੁੰਮਣ ਆਏ ਹੋਏ ਆ ਇਕੱਠੇ, ਨਾਲ ਉਹਨਾਂ ਦੇ ਬੱਚੇ ਵੀ ਆ, ਜਿਹੜੇ ਆਪਾਂ ਹੁਣੇ ਸ਼ਾਟ ਦੇ ਵਿੱਚ ਦੇਖੇ ਆ। ਅਵਤਾਰ ਸਿੰਘ ਇਹਨਾਂ ਦਾ ਨਾਮ ਆ, ਇਹ ਮੋਹਾਲੀ ਕੋਰਟ ਦੇ ਵਿੱਚ ਲੱਗੇ ਹੋਏ ਨੇ। ਅਤੇ ਇਹਨਾਂ ਨੇ ਫਿਰ ਬ੍ਰੇਕਫਾਸਟ ਇੱਥੇ ਬਣਾਇਆ, ਇਹਨਾਂ ਕੋਲੇ ਗੈਸ ਸਿਲੰਡਰ ਵੀ ਸੀਗਾ, ਬ੍ਰੇਕਫਾਸਟ ਬਣਾਇਆ ਅਤੇ ਇਹਨਾਂ ਦੇ ਨਾਲ ਫਿਰ ਆਪਾਂ ਬ੍ਰੇਕਫਾਸਟ ਜੁਆਇਨ ਕੀਤਾ, ਇਹਨਾਂ ਦੇ ਨਾਲ ਚਾਹ ਪੀਤੀ, ਕੌਫੀ ਪੀਤੀ ਅਤੇ ਕਾਫੀ ਦੇਰ ਗੱਲਾਂ ਕੀਤੀਆਂ। ਅਤੇ ਇੱਥੇ ਪਤਾ ਹੀ ਨਹੀਂ ਲੱਗਿਆ ਵੀ ਸਮਾਂ ਕਿਵੇਂ ਨਿਕਲ ਗਿਆ।
ਤੇ ਇਸ ਤੋਂ ਬਾਅਦ ਆਪਾਂ ਚੱਲਦੇ ਹਾਂ ਇੱਕ ਹੋਰ ਲੋਕੇਸ਼ਨ ਦੇ ਉੱਤੇ, ਜਿੱਥੇ ਜਾ ਕੇ ਆਪਾਂ ਬਿਲਕੁਲ ਦਰਿਆ ਦੇ ਕੰਢੇ 'ਤੇ ਬੈਠਾਂਗੇ ਅਤੇ ਉੱਥੇ ਕੋਈ ਹੋਊਗਾ ਨਹੀਂ, ਆਪਣੇ ਤੋਂ ਬਿਨਾਂ ਨਹੀਂ ਕੋਈ ਹੋਊਗਾ। ਉਹ ਜਗ੍ਹਾ ਲੱਭ ਕੇ ਉੱਥੇ ਚੱਲੀਏ। ਜਿਹੜਾ ਆਪਣੇ ਕੋਲ ਡਰੋਨ ਆ, ਇਹ ਹੱਥ 'ਤੇ ਉਤਰ ਜਾਂਦਾ ਅਤੇ ਹੁਣ ਆਪਾਂ ਹੱਥ 'ਤੇ ਉਤਾਰਦੇ ਹਾਂ ਡਰੋਨ ਨੂੰ, ਅਤੇ ਇਹ ਹੱਥ ਨੂੰ ਦੇਖ ਕੇ ਆਪੇ ਹੀ ਲੈਂਡ ਹੋ ਜਾਂਦਾ, ਜਿਵੇਂ ਕਬੂਤਰ ਚੋਗਾ ਚੁਗਦਾ ਨਾ, ਉਵੇਂ ਹੋ ਜਾਂਦਾ।
ਆਪਾਂ ਨਾਮ ਲਿਖਦਾ। ਪਹਿਲਾਂ ਮੈਂ ludhiana ਲਿਖਣਾ ਸੀ, ਫਿਰ ਮੈਂ ਕਿਹਾ LDH ਹੀ ਪਾ ਦਿਓ, ਫਿਰ ਮੈਂ ਕਿਹਾ ਵੀ ਆਪਦਾ ਵੀ ਨਾਮ ਲਿਖ ਬਾਈ। ਇਕੱਲਾ ਹੀ ਆ ਮੈਂ, ਕੋਈ ਵੀ ਨਹੀਂ ਹੈਗਾ, ਕੋਈ ਟੂਰਿਸਟ ਨਹੀਂ ਹੈਗਾ, ਕੋਈ ਪਿੰਡ ਵਾਲਾ ਨਹੀਂ ਹੈਗਾ। ਆ ਦਰਿਆ ਦਾ ਕੰਢੇ ਦੀ ਆ ਤਸਵੀਰਾਂ। ਵਾਹ ਜੀ। ਇੱਧਰਲੇ ਪਾਸੇ ਪੁਲ ਬਣਦਾ ਤੇ ਉਹ ਆਪਾਂ ਨੂੰ ਉਹਦੇ 'ਚ ਦਿਸ ਹੀ ਪਿਆ ਕੈਮਰੇ 'ਚ। ਕਿੰਨਾ ਖੂਬਸੂਰਤ ਪਿੰਡ ਆ ਤੇ ਥੱਲੇ ਆ ਜਿਹੜਾ ਦਰਿਆ ਚੱਲਦਾ, ਆਹ ਦਰਿਆ ਦਰਿਆ ਉਹਨਾਂ ਨੇ ਬੂਟੇ ਲਾਏ ਪਏ ਆ। ਆਹ ਕੋਈ ਸੋਹਣਾ ਜਿਹਾ ਪਿੰਡ ਆ ਤੇ ਉੱਤੇ ਇੰਨੇ ਸੋਹਣੇ ਪਹਾੜ ਆ, ਇੰਨਾ ਸੋਹਣਾ ਬੱਦਲ ਆ ਤੇ ਛਾਂ ਉੱਥੇ ਵੀ ਹੈ ਨੀ ਗੀ, ਕਿਤੇ ਕਿਤੇ ਧੁੱਪ, ਕਿਤੇ ਕਿਤੇ ਛਾਂ। ਵੱਜੇ ਆ 3:30। ਤੇ ਜਦੋਂ ਇਸ ਜਗ੍ਹਾ ਤੇ ਆਉਂਦੇ ਆ ਨਾ ਆਪਾਂ, ਇਸ ਜਗ੍ਹਾ ਤੇ ਆ ਕੇ ਟਾਇਰ ਵੱਜਦਾ ਉਹਦੇ ਵਿੱਚ ਆ ਕੇ। ਆਹ ਦੇਖੋ ਕਿੰਨਾ ਫਰਕ ਆ, ਇਹਦੇ ਵਿੱਚ ਟਾਇਰ ਵੱਜਦਾ ਆ, ਕਿਸੇ ਦਾ ਟਾਇਰ ਵੀ ਪਾੜ ਸਕਦੀ ਆ। ਤੇ ਇੱਧਰ ਹੈਗਾ ਜ਼ਬਰਦਸਤ ਝਰਨਾ, ਇਹਨੂੰ ਆਪਾਂ ਨੇੜਿਓਂ ਲੈ ਕੇ ਜਾਂਦੇ ਆ, ਦੇਖਦੇ ਆ। ਆਹ ਨੂਰ ਲਿਖਿਆ ਇਹਨਾਂ ਨੇ ਇਹ ਪੀਣ ਜਿੰਨਾ ਵਾ ਪਾ ਸਕਦੇ ਹੋ। ਤੇ ਇਹ ਮੂੰਹੋਂ ਇਹੀ ਨਿਕਲਦਾ ਨਾਮ ਇਹਦਾ। ਚਲੋ ਜੀ, ਤੁਹਾਨੂੰ ਮੈਂ ਇੱਕ ਵੀਡੀਓ 'ਚ ਦਿਖਾਏ ਸੀਗੇ, ਚਿਤਕੁਲ ਵਾਲੀ ਵੀਡੀਓ 'ਚ, ਆਹ ਉਹ ਪਾਈਪ ਆ ਇਹ ਝਰਨੇ ਦੇ। ਇਹ ਪਾਈਪ ਨਾ ਇਦਾਂ ਗੋਲ ਹੀ ਰਹਿੰਦਾ ਹੈ, ਮੁੜਦਾ ਨਹੀਂ। ਜੇ ਮੋੜਾਂਗੇ ਤਾਂ ਇਹਨੂੰ ਗੋਲ ਗੋਲ ਜਿਹਾ ਹੋ ਕੇ ਮੁੜਦਾ, ਇਹ ਆਕੜਿਆ ਜਿਹਾ ਹੁੰਦਾ। ਤੇ ਇਹ ਪਾਈਪ ਝਰਨੇ ਦੇ ਵਿੱਚ ਉਸ ਜਗ੍ਹਾ ਦੇ ਵਿੱਚ ਰੱਖ ਦਿੰਦੇ ਆ ਜਿੱਥੇ ਇੱਕ ਅਣਛੂਹਿਆ ਪਾਣੀ ਆ, ਤੇ ਫਿਰ ਇਹ ਘਰਾਂ ਦੇ ਵਿੱਚ ਪਾਣੀ ਆ ਜਿਹੜਾ ਪਹੁੰਚ ਜਾਂਦਾ, ਵੀ ਜਿੱਥੇ ਬੰਦਾ ਨਹੀਂ ਜਾਂਦਾ ਉੱਥੇ ਜਾ ਕੇ ਫਸਾਏ ਆਉਂਦੇ ਆ, ਤੇ ਘਰਾਂ ਦੇ ਵਿੱਚ ਪ੍ਰੈਸ਼ਰ ਦੇ ਨਾਲ ਪਾਣੀ ਪਹੁੰਚਦਾ ਰਹਿੰਦਾ। ਤੇ ਅੱਧੀ ਕੁ ਛਾਂ ਆ, ਅੱਧੀ ਕੁ ਧੁੱਪ ਆ, ਅੱਧੀਆਂ ਕੁ ਆਹ ਪੁਲ ਤੋਂ ਕੋਈ ਲੰਘਦਾ ਤੇ ਇੰਨਾ ਖੜਕਾ ਹੁੰਦਾ ਗੱਡੀ ਦਾ। ਵੈਸੇ ਗਰਦਾ ਗੁਰਦਾ ਕੋਈ ਖਾਸ ਨਹੀਂ ਪਿਆ, ਠੀਕ ਆ। ਆ ਖੜੇ ਆ, ਆ ਉਹੀ ਪੁਲ ਕੋਲੇ ਆ, ਖੜਕਾ ਬਹੁਤ ਹੁੰਦਾ ਪੁਲ ਦਾ।
ਇਹ ਜਿਹੜੀ ਖੂਬਸੂਰਤੀ ਅੱਖਾਂ ਨੂੰ ਤਾਂ ਇੰਨੀ ਸੋਹਣੀ ਲੱਗਦੀ ਸੀ, ਫਿਰ ਇਕੱਲੀ ਖੂਬਸੂਰਤੀ ਨਹੀਂ, ਫਿਰ ਤੁਹਾਡੇ ਕੋਲੇ ਮੋਟਰਸਾਈਕਲ 'ਤੇ ਤੁਸੀਂ ਸਫ਼ਰ ਕਰਦੇ ਹੋ। ਫਿਰ ਦੂਜੀ ਤੀਜੀ ਗੱਲ ਇਹ ਆ ਕਿ ਨਾਲ ਨਾਲ ਦਰਿਆ ਚੱਲਦਾ। ਚੌਥੀ ਗੱਲ ਸਾਹਮਣੇ ਬੱਦਲ ਆ, ਪਹਾੜ ਆ, ਸਾਫ਼ ਸੁਥਰੀ ਸੜਕ ਆ, ਕੋਈ ਟਰੈਫਿਕ ਨਹੀਂ ਹੈਗਾ। ਇਹ ਇਸ ਤਰ੍ਹਾਂ ਲੱਗਦਾ ਜਿਵੇਂ ਆਪਾਂ ਸਵਰਗ ਦੇ ਵਿੱਚ ਹੀ ਗੇੜਾ ਦੇ ਰਹੇ ਹਾਂ ਕਿਤੇ, ਅਤੇ ਸਵਰਗ ਦੇ ਵਿੱਚ ਘੁੰਮ ਰਹੇ ਹਾਂ। ਅਤੇ ਅਜਿਹਾ ਨਜ਼ਾਰਾ ਜ਼ਿੰਦਗੀ ਦੇ ਵਿੱਚ ਕਦੇ ਨਹੀਂ ਆਇਆ ਜਿੰਨਾ ਸੋਹਣਾ ਇੱਥੇ ਆ ਕੇ ਲੱਗਿਆ ਕੰਮ। ਅਤੇ ਕਰੋ ਵੀਡੀਓ ਨੂੰ ਇੰਜੋਏ ਅਤੇ ਮਿਲਦੇ ਹਾਂ ਆਪਾਂ ਛੇਤੀ ਨਵੀਂ ਵੀਡੀਓ 'ਚ।